ਕੀ ਹਾਲ ਚਾਲ ਮੇਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਉਹਨਾਂ ਦੇ ਜਾਨਵਰ ਪੰਛੀ ਵੀ ਠੀਕ ਠਾਕ ਹੋਣਗੇ। ਤੇ ਮਸਲਾ ਇੱਦਾਂ ਬਣਿਆ ਕਿ ਮੈਨੂੰ 2 ਕੁ ਦਿਨ, 3 ਕੁ ਦਿਨ ਜਾਣਾ ਪੈ ਗਿਆ ਕਿਤੇ ਕੰਮ ਤੇ ਖੁੱਡੇ ਖੱਡੇ ਤੇ ਮੈਂ ਨਹੀਂ ਆਇਆ। ਤੇ ਮੁੰਡੇ ਸੀ ਖੁੱਡੇ ਦੇ ਨਾਲ ਦੇ ਤੇ ਉਹਨਾਂ ਨੇ kabootar ਕਬਾਤਰ ਫੜੇ ਆ ਦੋ। ਤੇ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਆ ਵੀ ਤੁਹਾਨੂੰ ਸ਼ੌਂਕ ਸ਼ੌਂਕ ਕਰਾਵਾਂ ਕਬੂਤਰਾਂ ਦਾ, ਜਿਹੜੇ ਆਪਾਂ ਫੜਦੇ ਆ kabootar. ਜਿਵੇਂ ਆਮ ਵੀਡੀਓ ਵਿੱਚ ਹੀ ਆਪਾਂ ਤੁਹਾਨੂੰ ਸ਼ੌਂਕ ਸ਼ੌਂਕ ਕਰਾਉਂਦੇ ਰਹੀਦਾ ਵਾ, ਉਵੇਂ ਤੁਹਾਨੂੰ ਸ਼ੌਂਕ ਸ਼ੌਂਕ ਕਰਾਵਾਂ ਕਬੂਤਰਾਂ ਦਾ ਜਿਹੜੇ ਫੜੇ ਆ। ਤੇ ਅੱਜ ਵੀ ਹਨੇਰੀ ਨੂਰੀ ਵਾਹਵਾ ਆਈ ਸੀ, kabootar ਆਏ ਸੀ। ਤੇ ਇੱਕ ਇੱਥੇ ਨਾਲ ਹੀ ਜਾਲ ਮੁੰਡੇ ਦਾ, ਉਹਨੇ ਫੜ ਲਿਆ kabootar, ਉਹਦੇ ਤਿੰਨ ਮੋਹਰਾਂ ਲੱਗੀਆਂ ਵਾ। ਤੇ ਬਾਕੀ ਆਪਣੇ ਅੱਜ ਕੋਈ ਨਹੀਂ ਬੈਠਾ kabootar. ਅੱਜ ਮੈਂ ਆਇਆ ਸੀ ਕੋਈ 12-1 ਵਜੇ ਤੇ kabootar ਨਹੀਂ ਕੋਈ ਵੀ ਆਪਣੇ ਬੈਠਾ। kabootar ਜਾਣੀ ਕਿ ਹਨੇਰੀ 'ਚ ਆਏ ਤਾਂ ਹੈਗੇ ਸੀ, ਪਰ ਬੈਠਾ ਕੋਈ ਨਹੀਂ ਆ। ਤੇ ਬਾਕੀ ਜਿਹੜੇ ਫੜੇ ਆ kabootar, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਣਾ ਵਾ ਤੇ ਚੈੱਕ ਕਰਿਓ, ਦੱਸਿਓ ਕਿੱਦਾਂ ਕਿੱਦਾਂ ਨਹੀਂ। ਤੇ ਜੇ ਕਿਸੇ ਵੀਰ ਦੇ ਜਾਣੀ ਕਿ ਹੁੰਦਾ ਵੀ ਆ ਕਿਸੇ ਦਾ ਲਾਗੋਂ ਪਾਸੋਂ, ਤੇ ਉਹ ਵੀਰ ਦੱਸ ਵੀ ਸਕਦਾ ਵੀ ਸਾਡਾ ਜਾਨਵਰ ਆ, ਕੋਈ ਨਿਸ਼ਾਨੀ ਦੱਸ ਕੇ ਤੇ ਕੋਈ ਫੋਟੋ ਵਿਖਾ ਕੇ ਆਪਦੇ ਕਬੂਤਰਾਂ ਦੀ ਤੇ ਲਿਜਾ ਵੀ ਸਕਦਾ ਵਾ। ਇੱਦਾਂ ਦਾ ਕੋਈ ਮਸਲਾ ਨਹੀਂ ਹੈ ਕਿ ਆਪਾਂ ਉਹਨੂੰ ਜਾਨਵਰ ਨਾ ਦੇਵਾਂਗੇ, ਆਪਾਂ ਦੇ ਵੀ ਦੇਵਾਂਗੇ ਜਿਹੜੇ ਵੀਰ ਦਾ ਹੈਗਾ ਵਾ। ਤੇ ਇਸ ਕਰਕੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਲਾਜ਼ਮੀ। ਤੇ ਚਲੋ ਮੈਂ ਤੁਹਾਨੂੰ ਕਰਾਉਣਾ ਸ਼ੌਂਕ ਜਿਹੜੇ ਫੜੇ kabootar, ਦੋ ਫੜੇ ਆ kabootar, ਤੇ ਕਰਾਉਣਾ ਤੁਹਾਨੂੰ ਸ਼ੌਂਕ ਉਹਨਾਂ ਦਾ। ਲਓ ਜੀ ਵੀਰੋ, ਇੱਕ ਆਹ kabootar ਜੇ ਪਹਿਲਾ, ਇਹ ਰਾਤ ਰਿਹਾ kabootar ਬੈਠਾ ਜੇ ਆਪਣੇ। ਰਾਤ ਰਹਿ ਕੇ ਤੇ ਦਿਨੇ kabootar ਆਇਆ। ਇਹਦਾ ਇੰਨੀ ਮੰਦੀ ਹਾਲਤ ਸੀ ਨਾ ਇਹਦੀ, ਬਹੁਤ ਮੰਦੀ ਹਾਲਤ ਸੀ ਇਹਦੀ। ਆਹ ਇਹਦੇ ਕਲਰ ਲੱਗਾ ਜੇ, ਕਲਰ ਚੈੱਕ ਕਰ ਲਓ। ਆਹ ਇਹਦਾ ਪੱਲਾ ਜੇ, ਪੱਲਾ ਚੈੱਕ ਕਰ ਲਓ। ਬੜੀ ਮੰਦੀ ਹਾਲਤ ਸੀ kabootar ਦੀ, ਬਹੁਤ ਮੰਦੀ ਹਾਲਤ ਸੀ ਜਦੋਂ ਆਪਣੇ ਬੈਠਾ ਸੀ। ਇਹਦੀ ਅੱਖ ਜੇ ਤੇ ਆਹ ਇਹਦਾ ਰੰਗ ਰੂਪ ਜੇ, ਜੌਂਸਰਾ ਸਾਦਾ ਜਿਹਾ kabootar ਜੇ ਤੇ ਸੰਤਰੀ ਰੰਗ ਇਹਦੇ ਲੱਗਾ ਜੇ। ਤੇ ਜੇ ਮੇਰੇ ਭਰਾ ਕਿਸੇ ਦਾ ਹੋਵੇ ਵੀ ਤੇ ਆਪਾਂ ਨੂੰ ਨਿਸ਼ਾਨੀ ਦੱਸ ਕੇ, ਇਹਦੀ ਫੋਟੋ ਵਿਖਾ ਕੇ ਤੇ ਲੈ ਸਕਦਾ ਆਪਣੇ ਤੋਂ। ਲਓ ਜੀ, ਇੱਕ ਆਹ ਬੱਚਾ ਫੜਿਆ ਜੇ। ਇਹ ਮੇਰੇ ਵੀਰ ਕਿਸੇ ਦਾ ਨਹੀਂ ਹੈਗਾ, ਕਿਉਂਕਿ ਇਹ ਪਾਕਿਸਤਾਨ ਦਾ ਬੱਚਾ ਜੇ, ਇੱਧਰ ਦਾ ਨਹੀਂ ਹੈ। ਤੇ ਇਹਦੇ ਪੈਰ 'ਚ ਵਾਸ਼ਲ ਪਈ ਆ ਪਾਰ ਦੀ, ਨੰਬਰ ਵਗਿਆ ਸਾਰਾ, ਰੰਗ ਲੱਗੇ ਜੇ ਆਹ ਜਿਹੜੇ ਗੁਲਾਬੀ। ਤੇ ਆਹ ਇਹਦੇ ਵਾਸ਼ਲ ਪਈ ਜੇ ਪੈਰ 'ਚ ਨੰਬਰ ਵਾਲੀ।
ਆਹ ਰੰਗ ਰੂਪ ਜੇ ਇਹਦਾ, ਪੱਠੀ ਜੀ ਆ, ਬੜੀ ਸੋਹਣੀ। ਪੂਰਾ ਵਿਊ ਚੈੱਕ ਕਰ ਲਓ ਤੇ ਪੱਲਾ ਇਹਦਾ ਚੈੱਕ ਕਰ ਲਓ। ਲਓ ਜੀ, ਇਹ ਦੋ kabootar ਫੜੇ ਸੀ ਪਿੱਛੋਂ ਮੁੰਡਿਆਂ ਨੇ। ਤੇ ਬਾਕੀ ਜਿਵੇਂ kabootar ਆਉਂਦੇ ਤੁਹਾਨੂੰ ਸ਼ੌਂਕ ਕਰਾਉਂਦੇ ਰਵਾਂਗੇ। ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਸ਼ੇਅਰ ਕਰਿਆ ਕਰੋ ਭਰਾ ਮੇਰੇ।